ਨਾਮ ਜੀ ਆਪਣਾ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਜੀਤ ਸਿੰਘ, ਪਿੰਡ ਵਡਾਲਾ ਕਲਾਂ। ਸਾਡੇ ਕੁਛ ਦਿਨ ਪਹਿਲਾਂ ਮੇਰੇ ਘਰ ਸਾਰੇ ਜਥੇਬੰਦੀਆਂ ਦੇ ਸੀਨੀਅਰ ਆਗੂ ਮੈਂ ਚਾਹ ਵਾਸਤੇ ਸਿਰਫ ਇੰਜੋਇਮੈਂਟ ਵਾਸਤੇ ਬੁਲਾਏ ਸੀ, ਦਸ ਮਿੰਟ ਬੈਠਣ ਵਾਸਤੇ। ਉਸ ਜਗ੍ਹਾ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਿਆਸੀ ਗੱਲਬਾਤ ਨਹੀਂ ਕੀਤੀ ਗਈ, ਨਾ ਹੀ ਕਿਸੇ ਪਾਰਟੀ ਦਾ ਜਾਂ ਕਿਸੇ ਜਥੇਬੰਦੀ ਦਾ ਦੂਸਰੀ ਜਥੇਬੰਦੀ ਨੂੰ ਸਮਰਥਨ ਦਿੱਤਾ ਗਿਆ। ਸਾਰੀਆਂ ਹੀ ਜਥੇਬੰਦੀਆਂ ਆਪਣੇ ਆਪਣੇ ਸਟੈਂਡ ਤੇ ਅਡੋਲ ਨੇ। ਕੋਈ ਇਸ ਵਿੱਚ ਆ ਜਿਹੜੀ ਖਬਰ ਲੱਗੀ ਆ ਇਹਦੇ ਇਹ ਪੂਰੀ ਤਰ੍ਹਾਂ ਗਲਤ ਆ। ਉੱਥੇ ਚਾਹ ਪਾਣੀ ਪੀਣ ਤੋਂ ਬਾਅਦ ਮੈਂ ਆਪਣੇ ਤੌਰ ਤੇ ਸਨਮਾਨਿਤ ਕਰਨ ਵਾਸਤੇ ਜਿਹੜੇ ਆਪਣੇ ਆਗੂ ਆਏ ਸੀ ਵੱਖ-ਵੱਖ ਜਥੇਬੰਦੀਆਂ ਦੇ, ਉਹਨਾਂ ਦਾ ਆਦਰ ਕਰਨ ਵਾਸਤੇ ਸਰੋਪੇ ਉਹਨਾਂ ਨੂੰ ਦਿੱਤੇ ਤੇ ਉਸ ਤੋਂ ਬਾਅਦ ਸਾਰੇ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਪਰਤ ਗਏ। ਖਬਰ ਜਿਹੜੀ ਇਹ ਬਿਲਕੁਲ ਗਲਤ ਹੈ, ਉੱਥੇ ਕੋਈ ਮੀਟਿੰਗ ਨਹੀਂ ਸੀ ਤੇ ਉਹ ਸਿਰਫ ਇੱਕ ਗੈਟ ਟੂਗੇਦਰ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਸੀ ਦਾਸ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸਰ, ਇਹ ਦੱਸੋ ਕਿ ਜਿਹੜੀ ਜਥੇਬੰਦੀ ਦੀ ਤੁਸੀਂ ਗੱਲ ਕਰ ਰਹੇ ਕਿ ਖਬਰ ਲੱਗੀ ਗਲਤ, ਉਹ ਕਿਹਨੇ ਲਵਾਈ ਖਬਰ ਗਲਤ?
ਇਸ ਚੀਜ਼ ਦਾ ਸਾਨੂੰ ਵੀ ਕੋਈ ਪਤਾ ਨਹੀਂ। ਉੱਥੇ ਮਤਲਬ ਇੱਕ ਤੇ ਸਾਡੀ ਅ, ਸੈਨਿਕਾਂ ਦੀ ਅ, ਹੈਗੀ ਸੀ ਜਥੇਬੰਦੀ ਦੇ ਬੰਦੇ ਸੀਨੀਅਰ ਆਗੂ, ਦੂਸਰਾ ਵਾਲਮੀਕ ਮਜ਼੍ਹਬੀ ਸਿੱਖ ਮੋਰਚਾ ਦੇ ਸੀਨੀਅਰ ਆਗੂ ਸੀ ਤੇ ਤੀਸਰਾ ਜਿਹੜੇ ਪਿੰਡ ਦੀ ਪੰਚਾਇਤ ਦੇ ਕਾਂਗਰਸ ਪਾਰਟੀ ਦੇ ਤੇ ਬਲਕਾਰ ਸਿੰਘ ਚੇਅਰਮੈਨ ਉੱਥੇ ਮੌਜੂਦ ਸੀ। ਬਾਕੀ ਸਾਡੇ ਸਾਥੀ ਜਿਹੜੇ ਜਥੇਬੰਦੀਆਂ ਦੇ ਸਾਥੀ ਨੇ ਵਿੱਚ ਉਹ ਮੈਂਬਰ ਉਹ ਵੀ ਮੌਜੂਦ ਸੀ।
ਜਿੱਦਾਂ ਉਹਨਾਂ ਨੇ ਅਖਬਾਰ ਦੇ ਵਿੱਚ ਲਿਖਿਆ ਕਿ ਅ, ਕਾਂਗਰਸ ਨੂੰ ਸਮਰਥਨ ਦਿੱਤਾ ਗਿਆ, ਤੁਹਾਡਾ ਕਾਂਗਰਸ ਨੂੰ ਸਮਰਥਨ ਹੈਗਾ ਕਿ ਨਹੀਂ ਹੈਗਾ?
ਨਹੀਂ, ਕਿਸੇ ਸਮਰਥਨ ਦੀ ਕੋਈ ਗੱਲ ਨਹੀਂ ਹੋਈ। ਮੈਂ ਪਹਿਲਾਂ ਦੱਸਿਆ, ਕੋਈ ਸਮਰਥਨ ਨਹੀਂ, ਕੋਈ ਕਿਸੇ ਤਰ੍ਹਾਂ ਦੀ ਸਿਆਸੀ ਕੋਈ ਗੱਲਬਾਤ ਹੋਈ ਹੀ ਨਹੀਂ ਉੱਥੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ captain Jagir Singh Bhatti, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ vice ਪ੍ਰਧਾਨ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ। ਸਾਡੇ ਕੈਪਟਨ ਸੁਰਜੀਤ ਸਿੰਘ ਸਾਹਿਬ ਦੇ ਘਰ ਇੱਕ ਟੀ ਪਾਰਟੀ ਰੱਖੀ ਗਈ ਸੀ ਇੱਕੀ ਤਰੀਕ ਨੂੰ, ਦਿਨ ਐਤਵਾਰ ਨੂੰ। ਉਸ ਦਿਨ ਅਸੀਂ ਉੱਥੇ ਸਾਰੇ ਇਕੱਠੇ ਹੋਏ ਸੀ, ਹੋਰ ਵੀ ਜਥੇਬੰਦੀਆਂ ਦੇ ਨੁਮਾਇੰਦੇ ਉੱਥੇ ਆਏ ਸੀ। ਉਹਦੇ ਵਿੱਚ ਅਕਾਲੀ ਵੀ ਸੀ, ਕਾਂਗਰਸੀ ਵੀ ਸੀ, ਆਮ ਆਦਮੀ ਪਾਰਟੀ ਦੇ ਵੀ ਸੀ, ਆਪਣੇ ਆਪਣਾ ਗੁਰੂ ਕੇ ਬੇਟਾ ਜੋ ਹੈ ਸੰਘਰਸ਼ ਕਮੇਟੀ ਆਪਣੇ ਦੇ ਉਹ ਵੀ ਕਮੇਟੀ ਦੇ ਸੀ, ਜਿਹਦੇ ਸਰਦਾਰ ਜੋਗਾ ਸਿੰਘ ਉਹਦੇ ਆਪਣੇ ਚੇਅਰਮੈਨ ਨੇ।
ਉੱਥੇ ਸਿਰਫ ਇੱਕ ਪਾਰਟੀ ਟੀ ਪਾਰਟੀ ਦਾ ਪ੍ਰੋਗਰਾਮ ਸਾਹਿਬ ਨੇ ਰੱਖਿਆ ਕਿ ਜਦੋਂ ਆਪਾਂ ਸਾਰੇ ਪਿੰਡ ਵਾਸੀ ਇਕੱਠੇ ਹੋਈਏ ਤੇ ਜਿਹੜੇ ਆ ਕੋਈ ਕੋਈ ਕਿਹੜਾ ਥੋੜਾ ਮੋਟਾ ਜਿਹੜਾ ਵੀ ਕੋਈ ਆਪਣੀ ਪਿੰਡ ਦੇ ਬਾਰੇ ਵਿਚਾਰਾਂ ਕਰਾਂਗੇ। ਇਹੋ ਜਿਹੇ ਕੋਈ ਉੱਥੇ ਮਤਲਬ ਕੋਈ ਜਥੇਬੰਦੀ ਜਾਂ ਨੇ ਕੋਈ ਕਿਸੇ ਨੂੰ ਸਮਰਥਨ ਨਹੀਂ ਦਿੱਤਾ। ਜਿੱਦਾਂ ਹੁਣ ਇੱਕ ਖਬਰ ਲਾਤੀ ਆ ਚੇਅਰਮੈਨ ਬਲਕਾਰ ਸਿੰਘ ਨੇ, ਬੜੀ ਵਧਾ ਚੜਾ ਕੇ ਲਾਤੀ ਖਬਰ ਜੀ, ਅਹ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਦੀ ਖਬਰ ਮੀਟਿੰਗ ਹੋਈ ਆ, ਜਦ ਕਿ ਅਸੀਂ ਜੋ ਹੈ ਆਪਣੇ ਹਜ਼ੂਰੀ ਰਾਗੀ ਬਲਦੇਵ ਸਿੰਘ ਵਡਾਲਾ ਦੇ ਸਮਰਥਕ ਹਾਂ ਤੇ ਜਿਹੜੀ ਇਹਨੇ ਖਬਰ ਲਾਈ ਕਿ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਮੀਟਿੰਗ ਹੋਈ, ਉਹ ਬਿਲਕੁਲ ਗਲਤ ਆ। ਅਸੀਂ ਇਹਦਾ ਬਿਲਕੁਲ ਨਿਖੇਧੀ ਕਰਦੇ ਹਾਂ ਤੇ ਬਲ- ਚੇਅਰਮੈਨ ਬਲਕਾਰ ਸਿੰਘ ਨੂੰ ਅੱਗੇ ਤੋਂ ਅਹ, ਤਾੜਨਾ ਕਰਦੇ ਹਾਂ ਕਿ ਇਹੋ ਜਿਹੀ ਖਬਰ ਦੁਬਾਰਾ ਝੂਠੀ ਖਬਰ ਨਾ ਲਾਈ ਜਾਵੇ ਤੇ ਕਿਉਂਕਿ ਜੋ ਤੂੰ ਅ- ਅ- ਆਪਣੀ ਖਬਰ ਲਾਉਣੀ ਆ ਤੇ ਆਪਣੀ ਅਲੱਗ ਲਾਇਆ ਕਰ ਤੇ ਦੁਬਾਰਾ ਇਹੋ ਜਿਹੀ ਖਬਰ ਨਾ ਲਾਈ ਜਾਵੇ, ਕਿਉਂਕਿ ਇਹਦੇ ਵਿੱਚ ਜੋ ਹੈ ਪ- ਪਿੰਡ ਦੇ ਵਿੱਚ ਜਾਂ ਜਥੇਬੰਦੀਆਂ ਦੇ ਵਿੱਚ ਮਨਮੁਟਾਵ ਹੁੰਦਾ ਵਾ। ਜੋ ਸਹੀ ਗੱਲ ਆ ਉਹਨੂੰ ਸਹੀ ਲਿਖਿਆ ਜਾਵੇ, ਅੱਗੇ ਤੋਂ ਇਹੋ ਜਿਹੀ ਖਬਰ ਨੂੰ ਜੋ ਅਹ, ਲਾਉਣ ਤੋਂ ਪਹਿਲਾਂ ਸੌ ਵਾਰ ਸੋਚਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਮੈਂ ਸਰਦਾਰ ਨਾਜਰ ਸਿੰਘ, ਫੌਜੀ ਆਦਮੀ। ਇਹ ਜਿਹੜੀ ਆ ਕਹਾਣੀ ਚੱਲਣ ਡਈ ਆ, ਇਹ ਸਦਾ ਸਭ ਗਲਤ ਆ। ਅਸੀਂ ਸੁਰਜੀਤ ਸਿੰਘ ਦੇ ਜਿਹੜੇ ਘਰ ਗਏ ਸੀ, ਇਹਨਾਂ ਨੇ ਚਾਹ ਪਾਣੀ ਦੇ ਸੱਦਿਆ ਸਾਨੂੰ। ਉੱਥੇ ਹਰ ਇੱਕ ਪਾਰਟੀ ਦੇ ਹਰ ਨੁਮਾਇੰਦੇ ਜਾਂ ਕੋਈ ਵੀ ਜਥੇਬੰਦੀਆਂ ਗਈਆਂ ਵਾ ਤੇ ਉੱਥੇ ਕੋਈ ਇਹੋ ਜਿਹੀ ਰਾਜਨੀਤੀ ਦਾ ਤੇ ਕੋਈ ਮਸਲਾ ਚੱਲਿਆ ਹੀ ਨਹੀਂ, ਨਾ ਕਿਸੇ ਨੇ ਕੋਈ ਗੱਲ ਛੇੜੀ ਆ। ਉਹਦੇ ਬਾਅਦ ਉਹਨਾਂ ਨੇ ਆਦਰ ਭਾਅ ਸਾਡਾ ਕੀਤਾ, ਸਰੋਪੇ ਸਾਡੇ ਗਲ ਪਾਏ ਆ ਸਾਰਿਆਂ ਦੇ, ਤੇ ਬੜੀ ਖੁਸ਼ੀ ਹੋਈ ਇਹ ਚੀਜ਼ ਦਾ ਵੀ ਚਲੋ ਸਾਰੇ ਭੈਣ ਭਰਾ ਇਕੱਠੇ, ਕੋਈ ਕਿਸੇ ਪਾਰਟੀ ਦਾ, ਕੋਈ ਕਿਸੇ ਪਾਰਟੀ ਦਾ ਜਾਂ ਕਹਿਣ ਜਥੇਬੰਦੀਆਂ ਦਾ। ਪਰ ਆ ਜਿਹੜੀ ਚੀਜ਼ ਦੁਬਾਰਾ ਇੱਥੇ ਲਾਈ ਗਈ ਆ ਵੀ ਇਹ ਕਾਂਗਰਸ ਨੂੰ ਸਮਰਥਨ ਆ ਜਾਂ ਕਿਸੇ ਨੂੰ, ਇਹ ਸਰੇਆਮ ਗਲਤ ਆ। ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਦੁਬਾਰਾ ਇਹੋ ਜਿਹਾ ਮੌਕਾ ਨਹੀਂ ਦੇਣਾ ਚਾਹੀਦਾ। ਵਾਹਿਗੁਰੂ ਦਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਰਿੰਦਰ ਸਿੰਘ, ਮੈਂਬਰ ਪੰਚਾਇਤ ਵਡਾਲਾ ਕਲਾਂ। ਅੱਜ ਤੋਂ ਕੁਝ ਦਿਨ ਪਹਿਲਾਂ ਐਤਵਾਰ ਵਾਲਾ ਦਿਨ ਸੀ ਤੇ ਕੈਪਟਨ ਸੁਰਜੀਤ ਸਿੰਘ ਨੇ ਸਾਰੇ ਬੰਦਿਆਂ ਨੂੰ, ਜ਼ਿੰਮੇਵਾਰਾਂ ਨੂੰ ਬੁਲਾਇਆ ਆਪਣੇ ਘਰ ਵੀ ਆਪਾਂ ਇਕੱਠਿਆਂ ਨੇ ਬਹਿਣਾ ਵਾ ਤੇ ਕੋਈ ਚਾਹ ਪਾਰਟੀ ਕਰਨੀ ਹੈ। ਚਲੋ, ਵੱਖ-ਵੱਖ ਜਥੇਬੰਦੀਆਂ ਦੇ ਬੰਦੇ ਇਕੱਠੇ ਹੋਏ, ਜਿਨ੍ਹਾਂ ਦੇ ਵਿੱਚ ਸਿੰਘ ਸਭਾ ਪੰਜਾਬ, ਮਜ਼੍ਹਬੀ ਸਿੱਖ ਮੋਰਚਾ, ਫੌਜੀ ਯੂਨੀਅਨ, ਆਮ ਪਾਰਟੀ ਦੇ ਬੰਦੇ, ਅਕਾਲੀ ਵਰਕਰ ਵਿੱਚ ਹੈ। ਕੋਈ ਕਿਸੇ ਨੂੰ ਕਿਸੇ ਨੇ ਸਮਰਥਨ ਨਹੀਂ ਕੀਤਾ, ਨਾ ਕੋਈ ਸਮਰਥਨ ਦੀ ਗੱਲ ਹੀ ਚੱਲੀ ਆ। ਪਿੰਡ ਦੇ ਸਰਪੰਚ ਸਾਹਿਬ ਵੀ ਵਿੱਚ ਬੈਠੇ ਆ, ਚੇਅਰਮੈਨ ਸਾਹਿਬ ਵੀ ਵਿੱਚ ਬੈਠੇ ਆ ਬਲਕਾਰ ਸਿੰਘ।
ਕੋਈ ਕਿਸੇ ਨੇ ਪਾਰਟੀ ਲੈਵਲ ਤੇ ਗੱਲ ਨਹੀਂ ਗੀ ਕੀਤੀ ਤੇ ਨਾ ਕੋਈ ਹੋਈ ਆ ਤੇ ਨਾ ਕੋਈ ਇਹੋ ਜਿਹੀ ਹੋਊਗੀ ਵੀ। ਜਿੱਥੇ ਜਿੱਥੇ ਬੰਦੇ ਹੈਗੇ ਆਪੋ ਆਪਣੀ ਸਟੈਂਡ ਤੇ ਆ, ਸਾਰੇ ਬੰਦੇ ਆਪਣੇ ਭਾਈਚਾਰੇ ਵਾਂਗੂ ਇੱਕ ਭਰਾਵਾਂ ਤੌਰ ਤੇ ਉਹਨਾਂ ਨੇ ਇਕੱਠੇ ਕਰਕੇ ਚਾਹ ਪਾਣੀ ਦਾ ਪ੍ਰੋਗਰਾਮ ਕੀਤਾ ਤੇ ਆਏ ਸਾਰੇ ਮਿੱਤਰਾਂ ਨੂੰ, ਸੱਜਣਾਂ ਨੂੰ ਉਹਨਾਂ ਨੇ ਸਨਮਾਨਿਤ ਕੀਤਾ ਵਾ ਸਰੋਪਿਆਂ ਦੇ ਨਾਲ। ਉਹਨਾਂ ਦਾ ਧੰਨਵਾਦ ਕੀਤਾ ਵੀ ਚਲੋ ਵੱਖ-ਵੱਖ ਪਾਰਟੀਆਂ ਦੇ ਬੰਦੇ ਮੇਰੇ ਘਰ ਆਏ ਆ, ਕੋਈ ਉਹਨਾਂ ਵਿਤਕਰਾ ਨਹੀਂ ਕੀਤਾ ਕਿਸੇ ਦੇ ਨਾਲ, ਕੋਈ ਉਹਨਾਂ ਨੂੰ ਚੰਗਾ ਨਹੀਂ ਲੱਗਾ, ਕੋਈ ਉਹਨਾਂ ਨੂੰ ਮਾੜਾ ਨਹੀਂ ਲੱਗਾ, ਉਹਨਾਂ ਸਾਰਿਆਂ ਨੂੰ ਬਰਾਬਰ ਰੱਖ ਕੇ ਉਹਨਾਂ ਦਾ ਸਨਮਾਨਿਤ ਕੀਤਾ। ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਆ ਤੇ ਆਏ ਬੰਦਿਆਂ ਦਾ ਵੀ ਧੰਨਵਾਦ ਆ। ਤੇ ਜਿਹੜੀ ਖਬਰ ਲੱਗੀ ਆ ਇਹ ਜਿਹੜੀ ਇਹ ਗਲਤ ਤਰੀਕੇ ਨਾਲ ਲੱਗੀ ਆ, ਇਹ ਕੋਈ ਕਿਸੇ ਪਾਰਟੀ ਨੇ ਕਿਸੇ ਨੂੰ ਸਮਰਥਨ ਨਹੀਂ ਕੀਤਾ। ਇੱਕ ਪਾਰਟੀ ਦਾ ਨਾਂ ਲਿਆ ਗਿਆ ਵੀ ਇਹ ਫਲਾਨੀ ਪਾਰਟੀ ਦੇ ਆਗੂ ਤੇ ਉਹਨਾਂ ਨੇ ਸਮਰਥਨ ਕੀਤਾ ਵਾ, ਛੇਤੀ ਐਲਾਨੂਗੇ ਐਲਾਨਣਗੇ ਵੀ ਉਮੀਦਵਾਰ ਨੂੰ। ਇਹ ਜਿਹੜੀ ਖਬਰ ਆ ਇਹ ਗਲਤ ਵਾ, ਅੱਗੇ ਤੋਂ ਇਹੋ ਜਿਹਾ ਸਟੈਪ ਨਹੀਂ ਚੁੱਕਣਾ ਚਾਹੀਦਾ। ਇਹ ਜਿਹੜਾ ਸਟੈਪ ਹੈ ਗਲਤ ਵਾ, ਦੂਜਿਆਂ ਪਾਰਟੀਆਂ ਦੇ ਮਨਾਂ ਨੂੰ ਠੇਸ ਪਹੁੰਚੀ ਆ, ਪਰ ਇਹ ਕੰਮ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਆ ਉਹਦੇ ਵਿੱਚ ਸਾਡੇ ਕੈਪਟਨ ਸਰਜੀਤ ਸਿੰਘ ਜੀ ਇਹਨਾਂ ਦੇ ਗ੍ਰਹਿ ਵਿਖੇ ਕੁਝ ਦਿਨ ਪਹਿਲਾਂ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਨੇ ਇਹਨਾਂ ਨੇ ਬੁਲਾਇਆ ਗਿਆ ਸੀ ਤਾਂ ਕਿ ਜਿਹੜਾ ਸਮਾਜ ਆ ਉਹਨੂੰ ਕਿਸੇ ਤਰੀਕੇ ਨਾਲ ਇੱਕ ਤਰੀਕੇ ਨਾਲ ਇਕੱਠਾ ਕੀਤਾ ਜਾਵੇ ਔਰ ਜਿਹੜੇ ਕਿਸੇ ਦੇ ਗਿਲੇ ਸ਼ਿਕਵੇ ਆ ਉਹ ਵੀ ਦੂਰ ਕੀਤੇ ਜਾਣ। ਇਸ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਸੀ ਔਰ ਮੀਟਿੰਗ ਤੋਂ ਬਾਅਦ 'ਚ ਕੋਈ ਸਿਆਸੀ ਲੀਡਰਾਂ ਨੇ ਉੱਥੇ ਫੋਟੋਆਂ ਜਿਹੜੀਆਂ ਉਹ ਫੋਟੋਆਂ ਦਾ ਗਲਤ ਯੂਜ਼ ਕੀਤਾ ਔਰ ਉਹ ਫੋਟੋਆਂ ਜਿਹੜੀਆਂ ਵਾ ਅਖਬਾਰ ਦੇ ਵਿੱਚ ਭੇਜ ਕੇ ਤੇ ਉਹ ਰੰਗ ਦਿੱਤਾ ਗਿਆ, ਉਹਨੂੰ ਸਿਆਸੀ ਰੰਗ ਦਿੱਤਾ ਗਿਆ।
ਆਜੋ ਆਜੋ।
ਸਿਆਸੀ ਰੰਗ ਕਿਸ ਤਰੀਕੇ ਨਾਲ ਦਿੱਤਾ ਗਿਆ ਕਿ ਉਹਨੂੰ ਰੰਗ ਇਹ ਦਿੱਤਾ ਗਿਆ ਕਿ ਇਹ ਜਿਹੜਾ ਵਾ ਕਾਂਗਰਸ ਪਾਰਟੀ ਜਿਹੜੀ ਆ ਜਲਦੀ ਤੋਂ ਜਲਦੀ ਉਮੀਦਵਾਰ ਜਿਹੜਾ ਉਤਾਰੇ ਤੇ ਉਹਦੇ ਸਮਰਥਨ 'ਚ ਮੀਟਿੰਗ ਕੀਤੀ ਗਈ, ਜਦ ਕਿ ਝੂਠ ਦਾ ਪਲੰਦਾ ਬੰਨਿਆ ਗਿਆ ਉੱਥੇ। ਔਰ ਜੋ ਚੇਅਰਮੈਨ ਬਲਕਾਰ ਸਿੰਘ ਨੇ ਇਹ ਖਬਰ ਲਵਾਈ ਆ ਬਿਲਕੁਲ ਝੂਠੀ ਆ, ਇਹਦੀ ਅਸੀਂ ਤਿੱਖੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ, ਕਿਉਂਕਿ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਆ ਉਹ ਆਪ ਜਥੇਬੰਦੀਆਂ ਨੂੰ ਜਿਹੜੇ ਆ ਵੱਖ-ਵੱਖ ਤਰੀਕੇ ਨਾਲ ਡੀਲ ਕਰ ਰਹੇ ਆ, ਲੀਡ ਕਰ ਰਹੇ ਆ ਔਰ ਜਿੱਥੇ-ਜਿੱਥੇ ਵੀ ਉਹ ਉਹਨਾਂ ਦੇ ਨੁਮਾਇੰਦੇ ਉਹ ਖੜੇ ਆ, ਕੋਈ ਵੀ ਬੰਦਾ ਜਿਹੜਾ ਵਾ ਕੋਈ ਕਾਂਗਰਸ ਨਾਲ ਸਹਿਮਤ ਨਹੀਂ ਆ, ਨਾ ਕਾਂਗਰਸ ਨਾਲ ਨਾ ਅਕਾਲੀ ਦਲ ਨਾਲ, ਆਪੋ ਆਪਣੀਆਂ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਆ ਜਿੱਥੇ ਉਹਨਾਂ ਦੀਆਂ ਅਟੈਚਮੈਂਟ ਹੈਗੀ ਆ ਉਹ ਉੱਥੇ ਜੁੜੇ ਆ। ਇਸ ਕਰਕੇ ਇਹ ਜਿਹੜੀ ਅਜੀਤ ਅਖਬਾਰ ਦੇ ਵਿੱਚ ਤੇਈ ਤਰੀਕ ਨੂੰ ਜਿਹੜੀ ਖਬਰ ਲੱਗੀ ਆ ਇਹ ਬਿਲਕੁਲ ਗਲਤ ਆ। ਇਸ ਦਾ ਅਸੀਂ ਸਾਰੇ ਜਥੇਬੰਦੀਆਂ ਵਾਲੇ ਹੀ ਵਿਰੋਧ ਕਰਦੇ ਆ ਔਰ ਅਸੀਂ ਕਾਂਗਰਸੀਆਂ ਨੂੰ, ਜਿਹੜੇ ਕਾਂਗਰਸ ਦੇ ਲੀਡਰ ਆ, ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਖਬਰਾਂ ਵਾ ਉਹ ਸੱਚੀਆਂ ਲਾਇਆ ਕਰੋ। ਇਹ ਨਹੀਂ ਕਿ ਜਿੱਥੇ ਕਿਤੇ ਆਪਾਂ ਵੇਖਿਆ ਵੀ ਭੀੜ ਇਕੱਠੀ ਆ ਤੇ ਆਪਾਂ ਉਹ ਚੁੱਕ ਕੇ ਤੇ ਖਬਰ ਲਾਤੀ ਆਪਣੀ ਬੱਲੇ ਬੱਲੇ ਕਮਾਉਣ ਲਈ, ਐਵੇਂ ਦੂਸਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।